ਸਤਿ ਸ੍ਰੀ ਅਕਾਲ ਸਾਰੇ ਯਾਰਾਂ ਮਿੱਤਰਾਂ ਨੂੰ, ਬਾਈ ਠੀਕ ਠਾਕ, ਚੜ੍ਹਦੀ ਕਲਾ। ਅੱਜ ਆਪਾਂ ਗੱਲ ਕਰਨੀ ਹੈ ਯਾਰ ਛੋਟੇ ਬੱਚੇ ਜੋ ਵੀ ਵਧੀਆ ਆਦਤਾਂ ਸਿੱਖ ਸਕਣ। ਜਿਹੜੀ ਮੇਨ ਗੱਲ ਆ, ਸ਼ੁਰੂ ਆਪਾਂ ਉੱਥੋਂ ਹੀ ਕਰਦੇ ਹਾਂ ਬਈ ਛੋਟੇ ਬੱਚੇ ਫੋਨ ਬਹੁਤ ਦੇਖਦੇ ਆ। ਤੁਹਾਨੂੰ ਪਤਾ, ਕਿਸੇ ਨੂੰ ਪੁੱਛ ਲਓ ਯਾਰ, ਛੋਟਾ ਬੱਚਾ ਸਾਡੇ ਫੋਨ ਬਹੁਤ ਦੇਖਦਾ, ਰੋਟੀ ਖਾਂਦੇ ਫੋਨ ਦੇਖਣਾ, ਕੋਈ ਵੀ ਚੀਜ਼ ਖਾਣੀ ਬੱਚੇ ਨੇ ਪਹਿਲਾਂ ਫੋਨ ਮੰਗਣਾ ਵਾ, ਅਗਰ ਨਹੀਂ ਕੋਈ ਦਿੰਦਾ ਤਾਂ ਉਹਨੇ ਜਿੱਦ ਕਰਨੀ ਆ। ਇਹੀ ਗੱਲ ਆ, ਆਪਾਂ ਹਰ ਇੱਕ ਨਾਲ ਇਹੀ ਗੱਲ ਕਰਦੇ ਹਾਂ ਵੀ ਇਹਦਾ ਹੱਲ ਕੀ ਆ, ਵੀ ਆਪਾਂ ਸਲਾਹ ਕਰੀਏ ਕਿਸੇ ਨਾਲ ਕਿਵੇਂ ਹਟੇ। ਪਰ ਕਹਿੰਦੇ ਆ ਕੋਈ ਨੁਕਸ ਹੋਵੇ ਉਹਦੀ ਦਵਾਈ ਤਾਂ ਲੈਣੀ ਲੈਣੀ ਆ, ਪਰ ਨੁਕਸ ਪਿਆ ਕਿਵੇਂ, ਉਹਦਾ ਕਾਰਨ ਲੱਭੋ। ਇਹਦਾ ਕਾਰਨ ਇਹ ਆ ਵੀ ਜਦੋਂ ਬੱਚੇ ਸਾਹਮਣੇ ਆਪਾਂ ਸਾਰਾ ਦਿਨ ਫੋਨ ਦੇਖਦੇ ਹਾਂ ਤਾਂ ਅਸਰ ਉਹੀ ਬੱਚੇ 'ਤੇ ਪੈਂਦਾ ਵਾ। ਤੁਸੀਂ ਦੇਖੋ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਰਸੋਈ ਵਿੱਚ ਖਾਣਾ ਬਣਾਉਂਦੀਆਂ ਵਾ, ਜੇ ਉਹਨਾਂ ਨੂੰ ਆਟਾ ਗੁੰਨ੍ਹਣ ਲੱਗੇ ਕਿਸੇ ਦਾ ਫੋਨ ਆ ਗਿਆ ਜਾਂ ਆਟਾ ਗੁੰਨ੍ਹਣ ਤੋਂ ਪਹਿਲਾਂ ਵੀ ਆ ਗਿਆ, ਉਹਨਾਂ ਨੇ ਇਹ ਨਹੀਂ ਗੱਲ ਕਹਿਣੀ ਵੀ ਭੈਣੇ ਮੈਂ ਆਟਾ ਗੁੰਨ੍ਹਣਾ, ਮੈਂ ਰੋਟੀ ਪਕਾਉਣੀ ਆ। ਉਹਨਾਂ ਨੇ ਉਵੇਂ ਹੀ ਗੱਲ ਕਰਦੇ ਕਰਦੇ ਫੋਨ ਲਾਉਣਾ ਕੰਨ ਨੂੰ ਹੈ ਅਤੇ ਇੱਦਾਂ ਹੀ ਆਟਾ ਗੁੰਨ੍ਹ ਲੈਣਾ। ਜੇ ਫੋਨ ਕੱਟਿਆ ਗਿਆ ਠੀਕ ਆ, ਨਹੀਂ ਤਾਂ ਇੱਦਾਂ ਹੀ ਗੱਲ ਕਰਦੇ ਕਰਦੇ ਰੋਟੀ ਵੀ ਐਂ ਲਾਹ ਲੈਣੀ ਹੈ, ਠੀਕ ਆ। ਨਾਲੇ ਤਾਂ ਆਪਣੀਆਂ ਧੌਣ ਦੇ ਮਣਕੇ ਹਿੱਲਦੇ ਆ, ਫਿਰ ਕਹਿੰਦੇ ਨਾੜਾਂ ਚੜ੍ਹਦੀਆਂ ਵਾ। ਅਤੇ ਜੇਕਰ ਆਪਾਂ ਇਹ ਗੌਰ ਕਰੀਏ ਵੀ ਆਪਾਂ ਫੋਨ ਸੁਣ ਲਓ ਪੰਜ ਮਿੰਟ ਪਹਿਲਾਂ, ਫਿਰ ਕੰਮ ਕਰ ਲਓ, ਠੀਕ ਆ। ਇਹ ਮੇਰੀਆਂ ਭੈਣਾਂ ਗੁੱਸਾ ਨਾ ਕਰਨ, ਇਹ ਮੇਰੇ ਵੀਰ ਵੀ ਆਈਂ ਆ। ਜਿਵੇਂ ਮੋਟਰਸਾਈਕਲ 'ਤੇ ਜਾਂਦੇ ਹਾਂ, ਕਿਸੇ ਦਾ ਫੋਨ ਆ ਗਿਆ, ਰੋਕ ਕੇ ਨਹੀਂ ਸੁਣਨਾ ਗਾ। ਚੱਲਦੇ ਮੋਟਰਸਾਈਕਲ 'ਤੇ ਇੱਦਾਂ ਹੀ ਕੰਨ ਨੂੰ ਫੋਨ ਲਾ ਲੈਣਾ ਅਤੇ ਫਿਰ ਇੱਦਾਂ ਹੀ ਜਾਣਾ, ਇੱਦਾਂ ਹੀ ਐਂ ਜਾਣਾ, ਠੀਕ ਆ। ਫਿਰ ਇਹ ਵੀ ਨਹੀਂ ਪਤਾ ਜੇ ਹੁਣ ਆਪਾਂ ਨੂੰ ਦੂਜੀ ਸਾਈਡ ਮੁੜਨਾ ਪੈ ਜਾਏ, ਕੋਈ ਚੀਜ਼ ਆਉਂਦੀ ਹੈ, ਦੂਜੇ ਪਾਸੇ ਕੀ ਦਿਸੂਗਾ, ਕੁਛ ਦਿਸਣਾ ਨਹੀਂ ਗਾ। ਇਸ ਤਰ੍ਹਾਂ ਕਿੰਨੇ ਐਕਸੀਡੈਂਟ ਹੁੰਦੇ ਆ। ਚਲੋ ਠੀਕ ਆ, ਪਰ ਇਹ ਭੈਣਾਂ ਇੱਦਾਂ ਫੋਨ ਸੁਣਦੀਆਂ ਫੋਨ ਤਾਂ ਉਹ ਤਾਂ ਇਕੱਲੀ ਰੋਟੀ ਰੋਟੀ ਮੱਚ ਸਕਦੀ ਆ, ਸਬਜ਼ੀ ਥੱਲੇ ਲੱਗ ਜੂ, ਇਹ ਤੋਂ ਬਾਅਦ ਤਾਂ ਕੋਈ ਨੁਕਸਾਨ ਨਹੀਂ ਹੁੰਦਾ ਗਾ। ਮੇਰੇ ਭਰਾ ਜੋ ਮੋਟਰਸਾਈਕਲ ਚਲਾਉਂਦੇ ਆ, ਮੇਰੇ ਵੀਰ, ਠੀਕ ਆ, ਉਹ ਚਲਾਉਂਦੇ ਆ ਤਾਂ ਕਿੰਨਾ ਐਕਸੀਡੈਂਟ ਹੋ ਸਕਦਾ, ਕਿੰਨਾ ਨੁਕਸਾਨ ਹੋ ਸਕਦਾ। ਇਹ ਜ਼ਿਆਦਾ ਜ਼ਰੂਰੀ ਆ ਵੀ ਮੋਟਰਸਾਈਕਲ ਚਲਾਉਂਦੇ ਫੋਨ ਨਾ ਸੁਣਿਆ ਜਾਵੇ, ਇਹ ਖਾਸ ਗੱਲ ਆ। ਚਲੋ ਠੀਕ ਆ, ਹੁਣ ਇਹਦੀ ਇਹਦਾ ਗੱਲ ਰਲਦੀ ਕਿਵੇਂ ਆ? ਜਦੋਂ ਆਪਾਂ ਫੋਨਾਂ ਦੇਖਾਂਗੇ ਤਾਂ ਬੱਚੇ ਦਾ ਅਸਰ ਉਹੀ ਪੈਂਦਾ ਵਾ ਵੀ ਮੇਰੀ ਮੰਮੀ ਰੋਟੀ ਲਾਹੁੰਦੀ ਫੋਨ ਦੇਖਦੀ ਆ, ਰੋਟੀ ਪਕਾਉ ਆਟਾ ਗੁੰਨ੍ਹਦੀ ਫੋਨ ਦੇਖਦੀ ਆ, ਮੇਰਾ ਡੈਡੀ ਵੀ ਪੂਰਾ ਦਿਨ ਫੋਨ ਦੇਖਦਾ ਵਾ, ਅਤੇ ਫਿਰ ਉਹ ਅਸਰ ਬੱਚੇ 'ਤੇ ਪੈਂਦਾ ਹੀ ਪੈਂਦਾ ਵਾ। ਸੋ ਆਪਾਂ ਨੂੰ ਚਾਹੀਦਾ ਵੀ ਬੱਚੇ ਨੂੰ ਵੀ ਇਹ ਚੀਜ਼ਾਂ ਸਿਖਾਈਏ ਚੰਗੀਆਂ, ਪੁੱਤ ਜੇ ਫੋਨ ਦੇਖਣਾ ਤਾਂ ਚ ਕੋਲੇ ਬਹਿ ਕੇ ਫੋਨ ਦੇ ਵਿੱਚ ਚੀਜ਼ਾਂ ਬਹੁਤ ਹੁੰਦੀਆਂ, ਚੰਗੀਆਂ ਚੀਜ਼ਾਂ ਫੋਨ 'ਚ ਬਹੁਤ ਆ, ਬੱਚੇ ਨੂੰ ਦਿਖਾਓ। ਹੁਣ ਦੂਸਰੀ ਗੱਲ ਥੋੜ੍ਹੀ ਆਪਾਂ ਚੇਂਜ ਕਰੀਏ ਗੱਲ, ਜਿਵੇਂ ਆਪਾਂ ਫੋਨ ਸੁਣਦੇ ਸੁਣਦੇ ਰੋਟੀ ਲਾਹੁੰਦੇ ਹਾਂ, ਆਟਾ ਗੁੰਨ੍ਹਦੇ ਹਾਂ, ਜੇ ਕਿਉਂ ਨਾ ਆਪਾਂ ਐਂ ਕਰੀਏ, ਕਿੰਨਾ ਵਧੀਆ ਘਰ ਦੇ ਵਿੱਚ ਮਾਹੌਲ ਬਣ ਜੂ ਜੇ ਅਗਰ ਆਪਾਂ ਆਟਾ ਗੁੰਨ੍ਹਦੇ ਗੁੰਨ੍ਹਦੇ ਉਸ ਪਰਮਾਤਮਾ ਦਾ ਨਾਮ ਲਈਏ, ਉਸ ਪਰਮਾਤਮਾ ਦਾ ਨਾਮ ਲਈਏ ਆਟਾ ਗੁੰਨ੍ਹਦੇ ਗੁੰਨ੍ਹਦੇ, ਸਬਜ਼ੀ ਬਣਾਉਂਦੇ ਬਣਾਉਂਦੇ ਅਤੇ ਰੋਟੀਆਂ ਲਾਹੁੰਦੇ ਲਾਹੁੰਦੇ, ਠੀਕ ਆ। ਨਾਲੇ ਤਾਂ ਲੜਾਈ ਝਗੜਾ ਘਰ 'ਚ ਘਟੂ, ਨਾਲੇ ਘਰ ਸ਼ਾਂਤੀ ਰਹੂਗੀ, ਅਜਮਾ ਕੇ ਦੇਖ ਲਿਓ, ਠੀਕ ਆ। ਦੂਸਰੀ ਗੱਲ ਇਹ ਵੀ ਹੁਣ ਬੱਚੇ ਨੂੰ ਵੀ ਸਿਖਾਓ, ਪੁੱਤ ਫੋਨ ਨਾ ਦੇਖ ਰੋਟੀ ਖਾਂਦਾ, ਰੋਟੀ ਜਿਹੜੀ ਆਪਾਂ ਨੂੰ ਮਿਲੀ ਹੈ ਪਰਮਾਤਮਾ ਦਿੰਦਾ, ਉਹਦਾ ਪਹਿਲਾਂ ਸ਼ੁਕਰਾਨਾ ਕਰ, ਉਸ ਤੋਂ ਬਾਅਦ ਖਾਣਾ ਸ਼ੁਰੂ ਕਰ। ਬੱਚਾ ਵੀ ਸੋਚੂਗਾ ਵੀ ਠੀਕ ਆ, ਮੇਰੇ ਮਾਂ ਬਾਪ ਮੈਨੂੰ ਸਿਖਾਉਂਦੇ ਆ, ਰੱਬ ਦਾ ਸ਼ੁਕਰਾਨਾ ਕਰੀਏ। ਇਸ ਕਰਕੇ ਬੱਚੇ 'ਤੇ ਅਸਰ ਵੀ ਪਊਗਾ। ਫਿਰ ਬੱਚਿਆਂ ਨੂੰ ਦੱਸੋ, ਪੁੱਤ ਕਿਸੇ ਨਾਲ ਈਰਖਾ ਨਹੀਂ ਕਰਨੀ, ਕਿਸੇ ਨੂੰ ਝੂਠ ਨਹੀਂ ਬੋਲਣਾ, ਕਿਸੇ ਨੂੰ ਗਲਤ ਨਹੀਂ ਬੋਲਣਾ, ਹਰ ਇੱਕ ਨੂੰ ਪਿਆਰ ਨਾਲ ਬੁਲਾਉਣਾ। ਇਹ ਆਪਾਂ ਤਾਂ ਗੱਲ ਕਵਾਂਗੇ ਜੇਕਰ ਖੁਦ ਆਪਾਂ ਆਪ ਕਰਾਂਗੇ। ਇਸ ਕਰਕੇ ਆਪਾਂ ਨੂੰ ਖੁਦ ਵੀ ਇਹ ਚੀਜ਼ ਉਵੇਂ ਕਰਨੀ ਪਊਗੀ, ਤਾਂ ਕਰਕੇ ਬੱਚੇ ਨੂੰ ਆਪਾਂ ਸਿਖਾਵਾਂਗੇ। ਹੁਣ ਜੇਕਰ ਬੱਚੇ ਨੂੰ ਆਪਾਂ ਸਿਖਾਈ ਜਾਈਏ ਅਤੇ ਆਪ 'ਤੇ ਅਸਰ ਕਰੀ ਨਾ, ਫਿਰ ਫਾਇਦਾ ਕੀ ਹੈ? ਫਿਰ ਤਾਂ ਉਹ ਗੱਲ ਹੋ ਗਈ ਜਿਵੇਂ ਕਹਿੰਦੇ ਕਿਸੇ ਦੇ ਨਾ ਬੀਬੀ ਦਾ ਕਿਸੇ ਦਾ ਬੱਚਾ ਬਹੁਤ ਗੁੜ ਖਾਂਦਾ ਸੀ। ਉਹਨੇ ਬੱਚੇ ਨੂੰ ਸਮਝਾਇਆ ਘਰੇ, ਬੱਚਾ ਗੁੜ ਖਾਣੋਂ ਨਾ ਹਟਿਆ। ਚਲੋ ਇੱਕ ਦੋ ਸਲਾਹਾਂ ਲਈਆਂ, ਫਿਰ ਕਿਸੇ ਨੇ ਦੱਸਿਆ ਵੀ ਫਲਾਨੇ ਜਗ੍ਹਾ ਫਲਾਨਾ ਉੱਥੇ ਬੰਦਾ ਰਹਿੰਦਾ ਵਾ ਭੱਦਰ ਪੁਰਸ਼ ਆ, ਵੀ ਉਹ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਸਿਖਾਉਂਦਾ ਵਾ। ਚਲੋ ਭਾਈ ਉਹਦੇ ਕੋਲ ਚਲੇ ਗਏ, ਮਾਤਾ ਚਲੀ ਗਈ ਨਾਲ ਬੱਚਿਆਂ ਨੂੰ ਲੈ ਗਈ। ਉਹਨੇ ਜਾ ਕੇ ਦੱਸਿਆ ਜੀ ਇਹ ਸਾਡਾ ਬੱਚਾ ਬਹੁਤ ਗੁੜ ਖਾਂਦਾ, ਅਸੀਂ ਬਹੁਤ ਸਮਝਾਇਆ, ਇਹ ਹਟਿਆ ਨਹੀਂ। ਉਹ ਭੱਦਰ ਪੁਰਸ਼ ਕਹਿੰਦੇ ਮਾਤਾ ਜੀ ਤੁਸੀਂ ਹਫ਼ਤੇ ਬਾਅਦ ਦੁਬਾਰਾ ਆਇਓ। ਬਈ ਹਫ਼ਤੇ ਬਾਅਦ ਮਾਤਾ ਫਿਰ ਗਈ ਕਿ ਜੇ ਲੋੜ ਆਪਾਂ ਜਾਂਦੇ ਹਾਂ। ਹਫ਼ਤੇ ਬਾਅਦ ਫਿਰ ਗਈ ਅਤੇ ਉਹ ਕਿਹਾ ਜਾ ਕੇ ਅਸੀਂ ਪਹਿਲਾਂ ਆਏ ਸੀਗੇ, ਸਾਨੂੰ ਤੁਸੀਂ ਕਹੇ ਹਫ਼ਤੇ ਬਾਅਦ ਆਇਓ। ਉਹ ਭੱਦਰ ਪੁਰਸ਼ ਕਹਿੰਦਾ ਭਾਈ ਬੱਚਾ ਗੁੜ ਨਾ ਖਾਇਆ ਕਰ, ਗੁੜ 'ਚ ਬਹੁਤ ਮਾੜੀ ਗੱਲ ਆ, ਤੇਰੇ ਅੰਦਰ ਪੇਟ 'ਚ ਕੀੜੇ ਬਣ ਜਾਣਗੇ। ਉਹਨੇ ਕਾਫੀ ਗੁੜ ਦੀਆਂ ਜੋ ਸੀ ਨੁਕਸਾਨ ਸੀ ਦੱਸੇ। ਚਲੋ ਜੀ ਕਿਸੇ ਬੰਦੇ ਦੇ ਕੋਈ ਸਿਆਣੇ ਬੰਦੇ ਨੂੰ ਸਮਝ ਆ ਗਈ, ਬੱਚੇ ਨੂੰ ਅਸਰ ਹੋ ਗਿਆ, ਬੱਚੇ ਨੇ ਗੁੜ ਖਾਣਾ ਛੱਡ ਦਿੱਤਾ ਘਰੇ ਆ ਕੇ। ਪਰ ਉਹਦੀ ਬੱਚੇ ਦੀ ਮਾਤਾ ਦੇ ਮਨ 'ਚ ਗੱਲ ਆਈ ਬਈ ਭੋਰਾ ਗੱਲ ਕਹੀ ਆ ਉਹ ਬਾਬੇ ਨੇ ਅਤੇ ਪਹਿਲਾਂ ਹੀ ਕਹਿ ਦਿੰਦਾ, ਉਹ ਤੋਂ ਰਿਹਾ ਨਹੀਂ ਗਿਆ ਭਾਈ। ਅਤੇ ਉਹ ਦੁਬਾਰਾ ਫਿਰ ਪੰਜ ਚਾਰ ਦਿਨ ਬਾਅਦ ਫਿਰ ਚਲੀ ਗਈ ਉਹਦੇ ਕੋਲੇ, ਨਾਲ ਹੀ ਬੱਚਿਆਂ ਨੂੰ ਲੈ ਗਈ। ਅਤੇ ਉੱਥੇ ਹੋਰ ਬੰਦੇ ਬੈਠੇ ਸੀ, ਕੋਈ ਪੁੱਛਿਆ ਵੀ ਉਹ ਕਹਿੰਦੇ ਦੱਸੋ ਭਾਈ ਬੀਬਾ। ਉਹ ਕਹਿੰਦੇ ਜੀ ਮ ਆਈ ਸੀਗੀ, ਬੱਚੇ ਨੂੰ ਗੁੜ ਖਾਂਦਾ ਸੀਗਾ। ਉਹ ਕਹਿੰਦੇ ਫਿਰ ਗੁੜ ਖਾਣਾ ਭਾਈ ਹਟ ਗਿਆ? ਕਹਿੰਦੀ ਗੁੜ ਤਾਂ ਹਟ ਗਿਆ, ਪਰ ਮੈਨੂੰ ਇਹ ਦੱਸੋ ਵੀ ਮੈਂ ਅੱਠ ਦੁਬਾਰਾ ਤੁਸੀਂ ਮੇਰੇ ਗੇੜਾ ਲਵਾਇਆ, ਪਹਿਲਾਂ ਵੀ ਅੱਠ ਦਿਨ ਪਹਿਲਾਂ ਆਈ ਸੀਗੀ, ਤੁਸੀਂ ਉਦੋਂ ਕਿਉਂ ਨਹੀਂ ਜਿਹੜੀਆਂ ਗੱਲਾਂ ਚਾਰ ਕਹਿਣੇ ਸੀ ਉਦੋਂ ਹੀ ਕਹਿ ਦਿੰਦੇ। ਉਹ ਕਹਿੰਦਾ ਭਾਈ ਬੀਬਾ ਉਦੋਂ ਗੁੜ ਅਸੀਂ ਆਪ ਖਾਂਦੇ ਸੀਗੇ, ਇਸ ਕਰਕੇ ਅਸੀਂ ਇਹਨੂੰ ਕਹਿ ਨਹੀਂ ਸਕਦੇ ਸੀਗੇ। ਤੂੰ ਇਹੀ ਗੱਲ ਆ ਭਾਈ, ਬੱਚਿਆਂ ਨੂੰ ਕਹਿੰਦੇ ਆ, ਬੱਚੇ ਫੋਨ ਬਹੁਤ ਦੇਖਦੇ ਆ, ਬੱਚੇ ਆਖੇ ਨਹੀਂ ਲੱਗਦੇ, ਬੱਚੇ ਖਿੱਝਦੇ ਆ। ਇਹ ਸਾਰੀਆਂ ਆਦਤਾਂ ਆਪਣੇ ਕੋਲੋਂ ਗ੍ਰਹਿਣ ਕੀਤੀਆਂ ਬੱਚਿਆਂ ਨੇ। ਆਪਾਂ ਵੀ ਫੋਨ ਤਾਂ ਦੇਖੀਏ, ਫੋਨ ਦੇ ਵਿੱਚ ਠੀਕ ਆ। ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਫੋਨ ਦੇ ਵਿੱਚ ਤੁਹਾਨੂੰ ਫੇਰ ਗੱਲ ਰਿਪੀਟ ਕਰਦਾ, ਅੰਮ੍ਰਿਤਸਰ ਸਾਹਿਬ ਤੋਂ ਜਾਂ ਕਿਤੋਂ ਵੀ ਧਾਰਮਿਕ ਸਥਾਨ ਤੋਂ ਲਾਈਵ ਪ੍ਰੋਗਰਾਮ ਚੱਲਦੇ ਆ, ਆਪਾਂ ਉਹ ਦੇਖ ਲਓ। ਉਹ ਜਦੋਂ ਟਾਈਮ ਮਿਲਦਾ ਉਹ ਦੇਖ ਲਓ। ਇਹ ਥੋੜ੍ਹਾ ਵੀ ਗੱਲਾਂ ਹੀ ਕਰਨੀਆਂ ਧੌਣ ਘੁਮਾ ਘੁਮਾ ਕੇ, ਠੀਕ ਆ। ਅਤੇ ਬਾਕੀ ਭਾਈ ਜੇ ਕਿਸੇ ਨੂੰ ਗੁੱਸਾ ਲੱਗਿਆ ਮੇਰੀ ਗੱਲ ਦਾ ਤਾਂ ਕੋਈ ਗੱਲ ਨਹੀਂ, ਛੋਟਾ ਭਰਾ ਸਮਝ ਕੇ ਮਾਫ ਕਰਨਾ। ਅਤੇ ਜੇਕਰ ਗੱਲਾਂ ਚੰਗੀਆਂ ਲੱਗੀਆਂ ਤਾਂ ਮੇਰਾ ਵੀਰ, ਮੇਰੀਆਂ ਭੈਣਾਂ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਬੱਚੇ ਆਪਣੇ ਆਉਣ ਵਾਲੇ ਭਵਿੱਖ ਦੇ ਵਿੱਚ ਚੰਗੀਆਂ ਆਦਤਾਂ ਸਿੱਖ ਸਕਣ। ਮੇਰੀ ਤਾਂ ਇਹੀ ਕਾਮਨਾ। ਸਤਿ ਸ੍ਰੀ ਅਕਾਲ, ਧੰਨਵਾਦ।